ਮੁਕੇਰੀਆਂ ਦਾ ਰਹਿਣ ਵਾਲਾ ਇੱਕ ਨੌਜਵਾਨ ਜੋ ਕਿ ਮਰਜਨ ਨੇਵੀ ਵਿੱਚ ਕੰਮ ਕਰਦਾ ਸੀ ਉਸ ਨੂੰ ਹੁਣ ਈਰਾਨ ਦੇ ਵਿੱਚ ਜੇਲ੍ਹ ਹੋ ਗਈ ਹੈ ਅਤੇ ਇਸ ਪਿੱਛੋਂ ਉਸ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਜਾਣਕਾਰੀ ਅਨੁਸਾਰ ਮੁਕੇਰੀਆਂ ਅਧੀਨ ਪੈਂਦੇ ਪਿੰਡ ਕੋਲੋਤਾ ਦਾ 22 ਸਾਲਾ ਨੌਜਵਾਨ ਮਨੋਜ ਕੁਮਾਰ ਪਿਛਲੇ 1.5 ਸਾਲ ਪਹਿਲਾਂ ਮਰਚੰਡੇਵੀ ਵਿੱਚ ਭਰਤੀ ਹੋਣ ਤੋਂ ਬਾਅਦ ਘਰ ਤੋਂ ਕੰਮ ਤੇ ਗਿਆ ਸੀ ਪਰ ਪਿਛਲੇ ਕੁਝ ਦਿਨਾਂ ਤੋਂ ਉਸਤਾ ਕੁਝ ਵੀ ਅਤਾ ਪਤਾ ਨਹੀਂ ਲੱਗ ਰਿਹਾ ਸੀ ਅਤੇ ਹੁਣ ਪਰਿਵਾਰ ਦਾ ਕਹਿਣਾ ਹੈ ਕਿ ਮਨੋਜ ਹੀਰਾਨ ਦੀ ਜੇਲ੍ਹ ਵਿੱਚ ਕੈਦ ਹੈ ਤੇ ਜਾਣ ਕੇ ਦਿੰਦੇ ਹੋਏ ਮਨੋਜ ਕੁਮਾਰ ਦੇ ਪਿਤਾ ਪਵਨ ਕੁਮਾਰ ਮਿੰਨਹਾਸ ਨੇ ਦੱਸਿਆ ਕਿ ਮਨੋਜ 1.5 ਸਾਲ ਪਹਿਲਾਂ ਮਰਚੰਡੇਵੀ ਵਿੱਚ ਭਰਤੀ ਹੋਇਆ ਸੀ ਅਤੇ ਘਰ ਤੋਂ ਕੰਮ ਤੇ ਚਲਾ ਗਿਆ ਸੀ ਉਹ ਡਵਾਈ ਵਿੱਚ ਇੱਕ ਜਹਾਜ਼ 'ਤੇ ਕੰਮ ਕਰਦਾ ਸੀ ਤੇ ਬਹੁਤ ਹੀ ਖੁਸ਼ੀ ਉਸਨੇ ਦੱਸਿਆ ਕਿ ਉਹ ਦੁਬਈ ਤੋਂ ਈਰਾਨ ਜਾ ਰਿਹਾ ਸੀ ਪਰ ਉਸ ਤੋਂ ਬਾਅਦ ਕਈ ਦਿਨ ਤੱਕ ਮਨੋਜ ਨਾਲ ਸੰਪਰਕ ਨਹੀਂ ਹੋ ਸਕਿਆ ਹੁਣ 5 ਦਿਨ ਪਹਿਲਾਂ ਮਨੋਜ ਦੇ ਨਾਲ ਜਹਾਜ਼ ਤੇ ਕੰਮ ਕਰਨ ਵਾਲੀ ਇੱਕ ਵਿਅਕਤੀ ਨੇ ਦੱਸਿਆ ਕਿ ਸਾਡਾ ਜਹਾਜ਼ ਈਰਾਨ 'ਚ ਫੜਿਆ ਗਿਆ ਹੈ ਅਤੇ ਚਾਲਕ ਦਲ ਦੇ ਸਾਰੇ ਮੈਂਬਰਾਂ ਨੂੰ ਈਰਾਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਪਵਨ ਕੁਮਾਰ ਨੇ ਦੱਸਿਆ ਕਿ ਮਨੋਜ ਸਮੇਤ ਕੁੱਲ 9 ਭਾਰਤੀਆਂ ਨੂੰ ਈਰਾਨ ਨੇ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ 'ਚੋਂ 2 ਪੰਜਾਬ ਦੇ ਹਨ ਕੁਝ ਦਿਨ ਪਹਿਲਾਂ ਮਨੋਜ ਦਾ ਫੋਨ ਤੇ 22 ਮੈਸੇਜ ਵੀ ਆਇਆ ਸੀ ਜਿਸ ਚ ਮਨੋਜ ਨੇ ਰੋਂਦੇ ਹੋਏ ਸਾਨੂੰ ਦੱਸਿਆ ਕਿ ਇਰਾਨ ਦੀ ਜੇਲ੍ਹ ਚ ਸਾਡੇ ਨਾਲ ਬਹੁਤ ਹੀ ਮਾੜਾ ਸਲੂਕ ਕੀਤਾ ਜਾ ਰਿਹਾ ਹੈ ਅਤੇ ਸਾਨੂੰ ਖਾਣ ਲਈ ਰੋਟੀ ਵੀ ਨਹੀਂ ਦਿੱਤੀ ਜਾਂਦੀ। ਪਵਨ ਕੁਮਾਰ ਦਾ ਕਹਿਣਾ ਹੈ ਕਿ ਸਾਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਬੱਚਿਆਂ ਨੂੰ ਇਰਾਨ ਚ ਕਿਸ ਅਪਰਾਧ ਲਈ ਕੈਦ ਕੀਤਾ ਗਿਆ ਹੈ। ਪਰਿਵਾਰ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸਾਡੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਭਾਤ ਲਿਆਉਣ ਵਿੱਚ ਸਾਡੀ ਮਦਦ ਕੀਤੀ ਜਾਵੇ। ਪਵਨ ਬਨਾਸਾ ਜੀ ਗੁਰਨਾਜ ਜੀ ਤੁਹਾਡੇ ਬੇਟੇ ਦਾ ਕੀ ਨਾਮ ਹੈ ਕਿੰਨੀ ਮਰਜ਼ੀ ਕਿੱਥੇ ਗਿਆ ਸੀ ਮਨੂਰ ਕੁਮਾਰ ਜੀ 22 ਸਾਲ ਉਮਰ ਹੈ ਉਹਨਾਂ ਦੀ ਉਹ ਗਏ ਸੀ ਦੁਬਈ ਤੇ ਵਿੱਚ ਕਗੱਤੇ ਉਹ ਕੋਰਸ ਕਰਕੇ ਮਰਚਨ ਨਵੀਰਾ ਕੋਰਸ ਕਰਕੇ ਉਹ ਕਲਗੱਤੇ ਉਹ ਦੁਬਈ ਦੀ ਅੰਮ੍ਰਿਤਸਰ 2022 ਦੀ ਫਲੈਟ ਉਹਦੀ ਹੋਈ ਸੀ ਅੰਮ੍ਰਿਤਸਰ ਤੋਂ 14 ਜਨਵਰੀ ਨੂੰ ਤੁਹਾਡਾ ਕਿੱਥੇ ਗਿਆ ਉਹ ਮਤਲਬ ਉਹ ਦੀ ਸ਼ੇਫ ਜਿਹੜੀ ਕਿੱਥੇ ਜਾ ਰਹੀ ਸੀ ਦੁਬਈ ਨੂੰ ਦੁਬਈ ਕੰਮ ਕਰਦਾ ਸੀਗਾ ਇਹ ਈਰਾਨ ਦੇ ਵਿੱਚ ਕਿੱਦਾਂ ਫੜੇ ਗਏ ਮਤਲਬ ਕੀ ਉੱਥੇ ਉਹਨਾਂ ਨੇ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਉਹਨਾਂ ਨੂੰ ਇਹ ਸਾਨੂੰ ਕੁਝ ਨਹੀਂ ਪਤਾ ਜੀ ਰਫ ਆ ਗਿਆ ਕਿਤੇ ਪਤਾ ਨਹੀਂ ਕੀ ਘਟਨਾ ਬੀਤ ਗਈ ਕਿੱਦਾਂ ਉਹਨਾਂ ਦੇ ਏਰੀਏ ਵਿੱਚ ਚੱਲ ਗਏ ਉਹ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਜੀ ਕਈ ਵਾਰੀ ਰਫ ਵੀ ਆ ਜਾਂਦਾ ਸਮੁੰਦਰ ਦੇ ਵਿੱਚ ਤੇ ਬੇਟੇ ਨਾਲ ਲਾਸਟ ਵਾਰੀ ਗੱਲਬਾਤ ਨਹੀਂ ਹੋਈ ਕਿੰਨੇ ਦਿਨ ਹੋਏ 5-6 ਦਿਨ ਹੋ ਗਿਆ ਸਾਡੇ ਨਾਲ ਗੱਲਬਾਤ ਕੋਈ ਨਹੀਂ ਹੁੰਦੀ ਫੋਨ ਉਹਨਾਂ ਨੇ ਖੋਲੇ ਆ ਸੀਡੀਸੀ ਖੋਲੀਆਂ ਪਾਸਪੋਰਟ ਖੋਲੇ ਆ ਜੀ ਬਸ ਹੋਣੇ ਜਦੋਂ ਹੋਰ ਕਿਹੜੇ ਕਿਹੜੇ ਬੱਚੇ ਮਰ ਕਿੰਨੇ ਕ ਹੈਗੇ ਕੁੱਲ ਮੁਲਾ ਕੇ ਜਿਹੜੇ ਆਪਣੇ ਇੰਡੀਆ ਦੇ ਬੱਚੇ ਨੇ ਬੋ ਬੱਚੇ ਜੀ ਇੰਡੀਆ ਦੇ ਆ ਦੋ ਪੰਜਾਬ ਦੇ ਆ ਬਾਕੀ ਟੋਟਲ ਸਾਰੀਆਂ ਸਟੇਟਾਂ ਦੇ ਥੋੜ੍ਹ ਥੋੜੇ ਹੈਗੇ ਤੇ ਮਨੂਜ ਦੇ ਨਾਲ ਜਿਹੜਾ ਉਹ ਦੋਸਤ ਇੱਕ ਹੋਰ ਦੱਸਿਆ ਗਿਆ ਕਿ ਪਠਾਨਕੋਟ ਉਹ ਬੋ ਬੋਲ ਪਠਾਨੀਆਂ ਆਏ ਆ ਜੀ ਇੱਕ ਪਠਾਨਕੋਟ ਦੇ ਜਗਿਆਲ ਰਹਿਣ ਜਗਿਆਲ ਦੇ ਰਹਿਣ ਵਾਲਾ ਆ ਹਾਂ ਜੀ ਇਸ ਵਿਸ਼ੇ ਨੂੰ ਲੈ ਕੇ ਤੁਸੀਂ ਕਿੰਨਾ ਕਿੰਨਾ ਨੂੰ ਮਿਲਿਓ ਅਧਿਕਾਰੀਆਂ ਨੂੰ ਜਾਂ ਮੰਤਰੀਆਂ ਨੂੰ ਕਿਸੇ ਨੂੰ ਮਿਲਿਓ ਹਾਂ ਜੀ ਜੀ ਸੋਮ ਪ੍ਰਕਾਸ਼ ਤੋਂ ਵੀ ਗੱਲ ਗਏ ਸੀ ਹਾਂ ਜੀ ਠੀਕ ਕੀ ਕੀ ਕਿਹਾ ਉਹਨਾਂ ਨੇ ਉਹਨਾਂ ਨੇ ਕਿਹਾ ਵੀ ਮੇਲ ਕਰ ਦੋ ਸਾਨੂੰ ਵਿਦੇਸ਼ ਮੰਤਰੀ ਜੀ ਮੇਲ ਕਰ ਚੁੱਕੇ ਆ ਹਣ ਮੇਲਾਂ ਹੀ ਪਾ ਚੁੱਕੇ ਆ ਸਾਡੀ ਕੋਈ ਵੀ ਕੇਸ ਸਰਕਾਰ ਨੇ ਨਹੀਂ ਗੱਲਬਾਤ ਸੁਣੀ ਤੇ ਨਾ ਹੀ ਕੋਈ ਐਕਸ਼ਨ ਲੈ ਲਿਆ ਸਰਕਾਰ ਅਸੀਂ ਇਹੀ ਚਾਹੁੰਦੇ ਆ ਕਿ 8 ਨੂੰ ਮਹੀਨੇ 10 ਮਹੀਨੇ ਜਿੰਨੇ ਚਿਰ ਵੀ ਹੋ ਗਿਆ ਇੱਕ ਤਾਂ ਬੱਚਿਆਂ ਦੀ ਕੋਈ ਪੇਮੈਂਟ ਵੀ ਉਹਨਾਂ ਨੇ ਦਿੱਤੀ ਪੇਮੈਂਟ ਬਾਰੇ ਵੀ ਪੂਰੀ ਕਾਰਵਾਈ ਹੋਈ ਜਾਏ ਹਾਂਜੀ ਉਹ ਵੀ ਜ਼ਰੂਰੀ ਚਾਹੀਦੀ ਆ ਮਾਪੇ ਬੱਚਿਆਂ ਨੂੰ ਕਮਾਉਣ ਵਾਸਤੇ ਭੇਜਦਾ ਆ ਹਾਂਜੀ ਤੇ ਉਹ ਵੀ ਕੋਈ ਨਹੀਂ ਜਿਹਦਾ ਪੇਮੈਂਟ ਵੀ ਨਹੀਂ ਮਿਲੀ ਉਹਦੀ ਤੇ ਉਲਟੇ ਜੇਲ੍ਹ ਦੇ ਵਿੱਚ ਠਾਲ ਦਿੱਤਾ ਹੋ ਸਕਦਾ ਉਹਨਰ ਦੀ ਚਾਲ ਹੋਵੇ ਜਿਹੜਾ ਕੰਪਨੀ ਦਾ ਮਾਲਕ ਹੈ ਹੋ ਸਕਦਾ ਉਹਦੀ ਚਾਲ ਹੀ ਹੋਵੇ ਤੇ ਇੱਕ ਉਲਟੀ ਜੇਲ੍ਹ ਦੇ ਵਿੱਚ ਮਾਰਦੇ ਘੁਰਦੇ ਆ ਜੇਲ੍ਹ ਉਹਨਾਂ ਦੀ ਬੜੀ ਖਤਰਨਾਕ ਅਸੀਂ ਤਾਂ ਬੱਚੇ ਕਮਾਨ ਬਾਹਰ ਤੇ ਭੇਜੇ ਸਾਡਾ ਬੱਚਾ 22 ਸਾਲ ਦਾ ਕੁਝ ਖਾਂਦਾ ਪੀਂਦਾ ਨਹੀਂ ਕੋਈ ਐਪ ਨਹੀਂ ਬਹਿਣ ਲਈ ਪ੍ਰੂਜਾ ਦੂਜਾ ਬੇਟਾ ਮੇਰਾ ਛੋਟਾ ਤੇ ਉਹ ਵੱਡੇ ਦੋ ਬਟੇ ਸਾਡੇ ਜੀ ਛੋਟੇ ਬੇਟੇ ਦਾ ਕੀ ਨਾਮ ਹੈ ਮਨੋਜ ਕੁਮਾਰ ਕਿੰਨੀ ਉਮਰ ਸੀ ਭਾਈ ਸਾਹਿਬ ਕਿਥੇ ਹੈ ਇਸ ਵਕਤ ਕੀ ਹੋਇਆ ਜਿਹੜਾ ਉਹ ਈਰਾਨ ਦੀ ਜੇਲ੍ਹ ਵਿੱਚ ਦੱਸਿਆ ਗਿਆ ਉਹ ਈਰਾਨ ਦੀ ਜੇਲ੍ਹ ਵਿੱਚ ਇਸ ਕਰਕੇ ਵੀ ਉੱਥੇ ਨੌਕਰੀ ਕਰਦਾ ਹੀ ਦਵੇ ਲੇਕਿਨ ਜਾ ਕੇ ਈਰਾਨ ਦੇ ਜੀਹੀ ਸ਼ਿਪ ਲੈ ਕੇ ਤੇ ਉੱਥੇ 5-6 ਮਿੰਟ ਰਹੀ ਉੱਥੇ ਤੇ ਇਸ ਕਰਕੇ ਵੀ ਉਹ ਲੋਕ ਕਹਿੰਦੇ ਵੀ ਸਾਨੂੰ ਹੀ ਛੁੱਟ ਜਾਣੇ ਛੁੱਟ ਜਾਣੇ ਨਹੀਂ ਛੁੱਟੇ ਉਹ ਤੇ ਉਹ ਗੱਤ ਦੀ ਉੱਤਗੜ ਜਿਹੜੀ ਵੀ ਉਹ ਫਕਰ ਕੇ ਤੇ ਲੈ ਗਈ ਉਹਨਾਂ ਨੂੰ ਜੇਲ੍ਹ ਚ ਲੈ ਗਈ ਹੈ ਤੁਹਾਡੀ ਤੁਹਾਡੀ ਅਖਰੀ ਵਾਰ ਆਪਣੇ ਬੇਟੇ ਨਾਲ ਗੱਲ ਕਰ ਰਹੀ ਸੀ 4-5 ਦਿਨ ਹੋਏ ਆ ਕੀ ਦੱਸਿਆ ਸੀ ਉਹਨੇ ਉਹਨੇ ਇਹ ਦੱਸਿਆ ਕਿ ਸਾਨੂੰ ਇਰਾਨ ਚ ਲੈ ਚਲੇ ਆ ਕਿ ਅਗਰ ਕੇ ਵੀ ਜੇਲ੍ਹ ਚ ਲੈ ਕੇ ਚਲੇ ਆ ਸਾਨੂੰ ਹੋਰ ਬੱਚੇ ਵੀ ਆ ਨਾਲੋਂ ਹਾਂਜੀ ਹੋਰ ਵੀ ਹੈਗੇ ਹੈ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਵੀ ਇਹ ਹੀ ਮੰਗ ਚਾਹੀਦੀ ਸਾਡੀ ਇਹ ਬੜੀ ਬੇਰਹਿਮੀ ਸਾਡੇ ਬੱਚੇ ਵੀ ਵਾਪਸ ਇੰਡੀਆ ਨੂੰ ਆ ਜਾਣ ਘਰ ਵਾਪਸ